ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਤੇ ਸਮੁੱਚੇ ਨਾਭਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਸਮੇਂ-ਸਮੇਂ ਤੇ ਇਹ ਵੱਡੇ ਉਪਰਾਲੇ ਕੀਤੇ ਜਾਂਦੇ ਹਨ, ਜਿਹੜਾ ਹੁਣ ਪੰਜਾਬ ਦੇ ਉੱਤੇ ਇੱਕ ਵੱਡੀ ਕਰੋਪੀ ਆਈ ਆ, ਬਾਰਾਂ ਤੇਰਾਂ ਜ਼ਿਲ੍ਹੇ ਸਾਡੇ ਪੰਜਾਬ ਦੇ ਹੜ੍ਹਾਂ ਦੇ ਮਾਰ ਦੇ ਵਿੱਚ ਨੇ, ਉੱਥੇ ਸਾਡੇ ਪੰਜਾਬੀਆਂ ਦਾ ਸਾਥ ਤੇ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਤੇ ਸਮੁੱਚੇ ਨਾਭੇ ਨਿਵਾਸੀਆਂ ਦੇ ਸਾਥ ਨਾਲ ਇੱਕ ਵੱਡੀ ਲੰਗਰਾਂ ਦੀ ਸੇਵਾ ਇੱਥੋਂ ਨਾਭੇ ਤੋਂ ਜਾਰੀ ਹੈ। ਸੁੱਕੇ ਰਾਸ਼ਨ ਦੀ ਸੇਵਾ ਸਾਰੇ ਸ਼ਹਿਰ ਨੇ ਬੜਾ ਵੱਧ ਚੜ੍ਹ ਕੇ ਸੋਚਿਆ ਤਾਂ ਇੱਕ ਸਾਡੇ ਮੁੱਖ ਸੇਵਾਦਾਰ ਲਵਲੀ ਜੀ ਨੇ ਇੱਕ ਛੋਟਾ ਜਿਹਾ ਸੌ ਕੁ ਗੱਟੇ ਦਾ ਪ੍ਰੋਗਰਾਮ ਬਣਾਇਆ ਸੀਗਾ, ਪਰ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਕਿ ਅੱਜ ਚਾਰ ਗੱਡੀਆਂ ਲਗਭਗ ਸੱਤ ਅੱਠ ਸੌ ਥੈਲੇ ਦੇ ਨੇੜੇ ਤੇੜੇ ਲੋਡ ਹੋ ਕੇ ਜਾ ਰਿਹਾ। ਉਸ ਦੇ ਨਾਲ ਨਾਲ ਇਕੱਲਾ ਥੈਲਾ ਨਹੀਂ ਹੈ, ਉਸ ਦੇ ਨਾਲ ਨਾਲ ਹੋਰ ਬਹੁਤ ਡੇਲੀ ਯੂਜ਼ 'ਚ ਆਉਣ ਵਾਲੀਆਂ ਚੀਜ਼ਾਂ, ਉਹ ਸਾਰੀਆਂ ਵਸਤੂਆਂ ਉਹ ਨਾਲ ਜਾ ਰਹੀਆਂ ਨੇ। ਪਾਣੀ, ਤਰਪਾਲਾਂ ਤੱਕ, ਇੱਥੋਂ ਤੱਕ ਕਿ ਮੱਛਰਦਾਨੀਆਂ, ਓਡੋਮੋਸ, ਸਾਰੇ ਹਰ ਚੀਜ਼ ਜੋ ਘਰ ਦੀ ਲੋੜ ਦੇ ਉਸ 'ਤੇ ਜਾ ਰਹੀਆਂ ਨੇ। ਪੰਜਾਬੀ ਇਸ ਦੇ ਬਹੁਤ ਮੂਹਰੇ ਹਾਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਗੁਰੂ ਮਹਾਰਾਜ ਦੀ ਕਿਰਪਾ ਰਹਿੰਦੀ ਹੈ। ਇਸੇ ਤਰ੍ਹਾਂ ਗੁਰੂ ਮਹਾਰਾਜ ਸੇਵਾ ਲੈਂਦੇ ਨੇ ਤੇ ਸੰਗਤ ਸਾ- ਸਾਥ ਦਿੰਦੀ ਹੈ। ਧੰਨਵਾਦ, thank you.
Waheguru ji ਕੀ ਫਤਿਹ ਜੀ। ਇਹ ਬਾਬੇ ਨਾਨਕ ਦੀ ਪਰੰਪਰਾ ਤੋਰੀ ਹੋਈ ਹੈ। ਸੱਚੇ ਪਾਤਸ਼ਾਹ ਨੇ ਚੜ੍ਹਦੀਆਂ ਕਲਾਂ ਬਖਸ਼ੀਆਂ ਨੇ ਲੋੜਵੰਦਾਂ ਲਈ। ਸੱਚੇ ਪਾਤਸ਼ਾਹ ਆਪੇ ਹੀ ਆਪਣੇ ਕਾਰਜ ਆਪ ਕਰਦਾ ਹੈ। ਸੋ ਸਾਡੇ ਲਵਲੀ ਜੀ, ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਨੇ ਉਪਰਾਲਾ ਕੀਤਾ, ਨਾਲ ਅਸੀਂ ਵੀ ਨਿਮਾਣਿਆਂ ਨੇ ਉਪਰਾਲਾ ਕਰਕੇ ਹੜ੍ਹ ਪੀੜਤਾਂ ਦੀ ਸੇਵਾ ਲਈ ਸੇਵਾ ਭੇਜ ਰਹੇ ਹਾਂ। ਵਾਹਿਗੁਰੂ ਪ੍ਰਵਾਨ ਕਰੇ, ਚੜ੍ਹਦੀਆਂ ਕਲਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਸਾਹਿਬ ਦੀ ਅਪਾਰ ਕਿਰਪਾ, ਸੰਗਤ ਦੇ ਅਥਾਹ ਸਹਿਯੋਗ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਅੱਜ ਤੋਂ ਚਾਰ ਦਿਨ ਪਹਿਲਾਂ ਇੱਕ ਪੋਸਟ ਪਾਈ ਗਈ ਸੀ ਕਿ ਜੋ ਹੜ੍ਹ ਪੀੜਤ ਨੇ ਪੰਜਾਬ ਦੇ ਅੰਦਰ, ਜੋ ਵੱਡੀ ਕਰੋਪੀ ਆਈ ਹੈ, ਉਹਨਾਂ ਦੀ ਮਦਦ ਹੈ ਜਿਹੜੀ ਕੁਝ ਤੁੱਛ ਜਿਹਾ ਉਪਰਾਲਾ ਜਿਹੜਾ ਕੀਤਾ ਜਾਵੇ। ਤਾਂ ਸੰਗਤ ਨੇ ਬਹੁਤ ਵੱਡਾ, ਇਲਾਕੇ ਦੀ ਸੰਗਤ ਨੇ ਸਹਿਯੋਗ ਦਿੱਤਾ ਹੈ। ਤੁਸੀਂ ਦੇਖ ਰਹੇ ਹੋ ਇੱਕ ਵੱਡਾ ਟਰੱਕ, ਤਿੰਨ ਛੋਟੀਆਂ ਗੱਡੀਆਂ ਰਾਸ਼ਨ ਦੀਆਂ ਭਰ ਚੁੱਕੀਆਂ ਨੇ, ਜਿਨ੍ਹਾਂ ਵਿੱਚ ਓਡੋਮੋਸ, ਮੋਮਬੱਤੀਆਂ, ਮਾਚਿਸ, ਤਰਪਾਲਾਂ ਔਰ ਜਿੰਨਾ ਵੀ ਰਸੋਈ ਦਾ ਲੋੜੀਂਦਾ ਸਮਾਨ ਹੈ ਸਾਰਾ, ਚਾਹੇ ਚੀਨੀ ਹੈ, ਪੱਤੀ ਹੈ, ਆਟਾ, ਚਾਵਲ ਹੈ, ਤੇਲ ਹੈ, ਹਲਦੀ ਹੈ, ਮਿਰਚ ਹੈ, ਮਸਾਲੇ ਨੇ, ਘਿਓ ਹੈ, ਜਿੰਨਾ ਵੀ ਲੋੜੀਂਦਾ ਸਮਾਨ ਹੈ, ਲੇਡੀਜ਼ ਦਾ ਸਮਾਨ ਤੱਕ ਹੈ ਜਿਹੜਾ ਆਇਆ। ਔਰ ਬਹੁਤ ਮੈਂ ਜਿੱਥੇ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਗੁਰੂ ਸਾਹਿਬ ਦਾ ਵੀ ਧੰਨਵਾਦ ਆ, ਉਹਨਾਂ ਨੇ ਸਿਰ ਤੇ ਹੱਥ ਰੱਖਿਆ। ਔਰ ਗੁਰੂ ਸਾਹਿਬ ਦਾ ਧੰਨਵਾਦ ਇਸ ਵਾਸਤੇ ਹੈ ਕਿਉਂਕਿ ਜਿੰਨੇ ਵੀ ਸਿੰਘ, ਜਿੰਨੇ ਵੀ ਪਰਿਵਾਰ ਪਿੰਡਾਂ ਦੇ ਇਸ ਹੜ੍ਹ ਪੀੜਤ ਹੋਏ ਨੇ, ਜਿਨ੍ਹਾਂ ਦੇ ਘਰ ਤੱਕ ਢਹਿ ਗਏ, ਉਹ ਚੜ੍ਹਦੀ ਕਲਾ 'ਚ ਨੇ। ਔਰ ਵਿਸ਼ੇਸ਼ ਤੌਰ ਤੇ ਜਿਹੜਾ ਵੀ ਬੰਦਾ ਕੋਈ ਮਦਦ ਕਰਨ ਲਈ ਜਾ ਰਿਹਾ, ਉਸ ਨੂੰ ਹਮੇਸ਼ਾ ਚਾਹ ਪੁੱਛ ਰਹੇ ਨੇ ਤੇ ਕਹਿੰਦੇ ਨੇ ਅਸੀਂ ਚੜ੍ਹਦੀ ਕਲਾ 'ਚ ਹਾਂ, ਕਿਉਂਕਿ ਜੋ ਕੁਝ ਵਾਪਰਿਆ ਗੁਰੂ ਦੇ ਭਾਣੇ 'ਚ ਹੈ।
ਨਾਭਿਓਂ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਇੱਕ ਟਰੱਕ ਤੇ ਤਿੰਨ ਗੱਡੀਆਂ ਹੜ੍ਹ ਪੀੜਤਾਂ ਲਈ ਜਾ ਰਹੀਆਂ ਨੇ। ਹਜ਼ਾਰ ਦੇ ਨੇੜੇ ਪੈਕੇਜ ਹੈ, ਬਾਕੀ ਖੁੱਲਾ ਅਣਗਿਣਤ ਬਹੁਤ ਜ਼ਿਆਦਾ ਸਮਾਨ ਹੈ ਹਰ ਤਰ੍ਹਾਂ ਦਾ। ਤੁਸੀਂ ਗੱਡੀਆਂ 'ਚ ਦੇਖ ਰਹੇ ਹੋ, ਬਹੁਤ ਜ਼ਿਆਦਾ ਸਮਾਨ ਹੈ ਜਿਹੜਾ ਲੱਦਿਆ ਜਾ ਚੁੱਕਾ ਹੈ। ਬੇਸ਼ੁਮਾਰ ਰਸ ਹੈ, ਓਡੋਮੋਸ ਹੈ, ਮੋਮਬੱਤੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਤਰਪਾਲਾਂ ਨੇ, ਹੋਰ ਲੋੜੀਂਦਾ ਸਮਾਨ ਹੈ। ਸੋ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਵੀ ਹੈ ਗੁਰੂ ਸਾਹਿਬ ਦੀ ਅਪਾਰ ਕਿਰਪਾ ਦਾ ਸਦਕਾ। ਜਿਵੇਂ ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਦਸ ਬਾਰਾਂ ਸਾਲਾਂ ਤੋਂ ਪੀਜੀਆਈ ਹਸਪਤਾਲ ਚੰਡੀਗੜ੍ਹ ਤੇ ਹੋਰ ਨਾਭਾ, ਪਟਿਆਲਾ, ਸੰਗਰੂਰ ਕੈਂਸਰ ਹਸਪਤਾਲ, ਨਿਊ ਚੰਡੀਗੜ੍ਹ ਓਪੀਡੀ, ਸਾਰੇ ਕਿਤੇ ਬੱਤੀ ਵਾਲੀ ਪੀਜੀਆਈ ਲੰਗਰ ਹੈ ਜਿਹੜਾ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਲਈ ਮਹੀਨਾਵਾਰੀ ਜਾਂਦਾ ਹੈ। ਸੋ ਸੰਗਤਾਂ ਦਾ ਜਿੱਥੇ ਕੋਟਾਨ ਕੋਟ ਧੰਨਵਾਦ ਹੈ, ਉੱਥੇ ਮੈਂ ਇਹ ਵੀ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਸਾਨੂੰ ਬਹੁਤ ਫੋਨ ਉੱਥੋਂ ਆ ਰਹੇ ਨੇ। ਅਸੀਂ ਐਡਮਿਨਿਸਟ੍ਰੇਸ਼ਨ ਨਾਲ ਵੀ ਰਾਬਤਾ ਰੱਖਿਆ।
ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਜੋ ਹੜ੍ਹਾਂ ਦੀ ਮਾਰ ਪਈ ਹੈ, ਉਸ ਨੂੰ ਦੇਖਦੇ ਬਲਾਕ ਨਾਭਾ ਬਾਬਾ ਦੀਪ ਸਿੰਘ ਸੁਸਾਇਟੀ ਨਾਭਾ ਵੱਲੋਂ ਜੋ ਵੀ ਸੇਵਾ ਆਈ ਹੈ, ਮਤਲਬ ਕਿ ਚਾਰ ਟਰੱਕ ਨੇ ਆਪਣੇ, ਸੁਬਾਹ ਚਾਰ ਵਜੇ ਤੋਂ ਇਹ ਮਤਲਬ ਕਿ ਚੱਲਣਗੇ। ਜੋ ਵੀ ਸੇਵਾ ਸਾਰੇ ਆਪਣਾ ਨਾਭਾ ਨਿਵਾਸੀਆਂ ਦਾ ਅਸੀਂ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।